ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਕੱਲ ਜਿਵੇਂ ਪਾਈ ਸੀ ਵੀਡੀਓ, ਆਪਦੇ ਬਾਰੇ ਦੱਸਿਆ ਸੀ, ਤੇ ਉਸ ਤੋਂ ਅੱਗੇ ਵੀ ਯਾਨੀ ਕਿ ਇਸ ਤਰ੍ਹਾਂ ਹੁੰਦਾ ਹੈ ਵੀ ਜਿਵੇਂ ਕਿਤੇ ਆਣਾ ਜਾਣਾ ਜਾਂ ਕਿਵੇਂ ਕੁਝ ਵੀ ਹੈ, ਤਾਂ ਕਿਸੇ ਚੀਜ਼ 'ਚ ਸਾਥ ਨਹੀਂ ਦੇ ਸਕਦਾ ਜੀ। ਮੈਂ ਬਹੁਤ ਮਨ ਦੇ ਅੰਦਰ ਨਾ ਇਹ ਚੀਜ਼ ਦਾ ਬਹੁਤ ਜ਼ਿਆਦਾ ਉਹ ਰਹਿੰਦਾ ਵੀ ਜਿਵੇਂ ਮੰਨ ਲਓ ਕਿਤੇ ਵਿਆਹ ਸ਼ਾਦੀ ਆ ਗਈ, ਕਿਤੇ ਗਏ, ਜੇ ਅੱਗੇ ਪੌੜੀ ਆ ਗਈ, ਇੱਕ ਅੱਧੀ ਪੌੜੀ ਵੀ ਆ ਗਈ, ਤਾਂ ਮੈਂ ਬਾਹਰ ਹੀ ਰਹਿ ਜਾਂਦਾ ਉੱਥੇ, ਫਿਰ ਉਹਨੂੰ ਇਕੱਲੀ ਨੂੰ ਜਾਣਾ ਪੈਂਦਾ। ਤੇ ਮਨ ਤੁਹਾਨੂੰ ਪਤਾ ਸਾਰਿਆਂ ਦਾ ਹੀ ਕਰਦਾ ਹੈ ਵੀ ਹਾਂ, ਘਰ ਵਾਲਾ ਸਹੀ ਸਲਾਮਤ ਹੋਵੇ, ਸਾਡੇ ਨਾਲ ਚੱਲੇ ਤੇ ਨਾਲ ਤੁਰੀਏ। ਬਹੁਤ ਮਨ ਨੂੰ ਬਹੁਤ ਠੇਸ ਲੱਗਦੀ ਹੈ, ਪਰ ਮੈਂ ਉਹਦੇ ਸਾਹਮਣੇ ਕਹਿ ਨਹੀਂ ਸਕਦਾ ਕੁਝ ਵੀ, ਫਿਰ ਉਹਦਾ ਮਨ ਦੁਖੂਗਾ। ਮੈਂ ਕਹੂੰਗਾ ਤਾਂ ਮਨ 'ਚ ਤਾਂ ਉਹਦੇ ਵੀ ਆਉਂਦੀ ਹੋਣੀ ਵੀ ਸਹੀ ਸਲਾਮਤ ਹੁੰਦਾ। ਤੇ ਬਹੁਤ ਤਕਲੀਫਾਂ, ਕਈ ਥਾਂ ਤੇ ਬਹੁਤ ਤਕਲੀਫਾਂ ਆਉਂਦੀਆਂ ਨੇ, ਜਿਸ ਤਰ੍ਹਾਂ ਕਿ ਉਹਨੂੰ ਇਕੱਲੀ ਨੂੰ ਹੀ ਝੇਲਣਾ ਪੈਂਦਾ, ਫਿਰ ਉਹ ਕਰਨਾ ਪੈਂਦਾ ਜਿਸ ਤਰ੍ਹਾਂ ਵੀ ਟਾਈਮ ਪਾਸ ਲਾ ਲਓ, ਕਿਵੇਂ ਵੀ ਲਾ ਲਓ। ਤੇ ਕਿਤੇ ਕਦੇ ਨਾ ਇਸ ਤਰ੍ਹਾਂ ਵੀ ਨਹੀਂ ਕਦੇ ਸੋਚਿਆ ਵੀ ਹਾਂ ਅਸੀਂ ਕਿਤੇ ਜਾਂਦੇ ਹਾਂ ਨਾ, ਵੀ ਕਿਤੇ ਬੰਦੇ ਨੂੰ ਸੰਗ ਲੱਗਦੀ ਵੀ ਇਹ ਕਿਵੇਂ ਤੁਰਦਾ ਹੈ, ਮੇਰੇ ਨਾਲ ਜਾਊਗਾ ਜਾਂ ਕਿਵੇਂ, ਨਾ ਇਸ ਤਰ੍ਹਾਂ ਬਿਲਕੁਲ ਵੀ ਨਹੀਂ। ਜੇ ਕਦੇ ਕਿਸੇ ਨੇ ਕੋਈ ਗੱਲ ਕਹੀ ਹੈ ਤਾਂ ਉਹਨੂੰ ਸਾਹਮਣੇ ਜਵਾਬ ਦੇ ਦਿੱਤਾ ਹੈ, ਕਦੇ ਮੇਰੇ ਵਾਸਤੇ ਗੱਲ ਵੀ ਨਹੀਂ ਸੁਣੀ ਕਦੇ ਵੀ ਜਾਂ ਵੀ ਐਂ। ਬਾਕੀ ਚਲੋ ਵਾਹਿਗੁਰੂ ਦੀ ਦਿੱਤੀ ਹੋਈ ਜ਼ਿੰਦਗੀ ਹੈ, ਜਿਵੇਂ ਵੀ ਹੈ, ਜੋ ਵੀ ਤਕਲੀਫ ਆਉਂਦੀ ਹੈ ਜਾਂ ਕਿਵੇਂ ਮੰਨ ਲਓ ਕਈ ਵਾਰ ਨਾ ਮੈਂ ਇਸ ਤਰ੍ਹਾਂ ਹੀ ਹੈ ਵੀ ਹੁਣ ਤਾਂ ਕਿੰਨਾ ਟਾਈਮ ਹੋ ਗਿਆ ਵੀ ਸਕੂਟੀ ਲੈ ਲਈ, ਹੁਣ ਤਾਂ ਚੱਲ ਵੀ ਜਾ ਆਨੇ ਆ ਜਾਂ ਕਿਵੇਂ ਕੁਝ ਵੀ ਹੈ। ਤਾਂ ਪਹਿਲਾਂ ਵਿਆਹ ਤੋਂ ਬਾਅਦ ਪੰਜ ਛੇ ਸਾਲ ਤੱਕ ਮੇਰੇ ਕੋਲ ਕੋਈ ਸਾਧਨ ਨਹੀਂ ਸੀ, ਕੁਛ ਨਹੀਂ ਸੀ। ਜੇ ਕਿਤੇ ਮੰਨ ਲਓ ਬਾਜ਼ਾਰ ਵੀ ਜਾਣਾ ਨਾ, ਜਾਂ ਕੋਈ ਛੋਟੀ ਮੋਟੀ ਵੀ ਚੀਜ਼ ਲੈਣੀ, ਤਾਂ ਉਸ ਤੋਂ ਵੀ ਅਸਮਰਥ ਸੀ ਮੈਂ ਬਿਲਕੁਲ। ਫਿਰ ਮੇਰੇ ਦੋਸਤ ਸੀ ਸਾਥ ਦੇਣ ਵਾਲੇ, ਜਿਵੇਂ ਵੀ ਲਾ ਲਓ ਫੋਨ ਕਰਦਾ ਸੀ ਤਾਂ ਉਹ ਆ ਕੇ ਮੋਟਰਸਾਈਕਲ ਘਰੇ ਆਉਂਦਾ ਸੀ, ਜਿਵੇਂ ਡੈਡੀ ਜੀ ਨੇ ਲਿਆ ਹੋਇਆ ਸੀ ਤਾਂ ਉਹ ਲੈ ਜਾਂਦੇ ਸੀ, ਜਾਂ ਕਿਸ ਤਰ੍ਹਾਂ ਵੀ ਬਾਜ਼ਾਰੋਂ ਕੋਈ ਚੀਜ਼ ਲੈਣੀ ਹੈ ਜਾਂ ਜਵਾਕਾਂ ਨੂੰ ਦਵਾਈ ਦਵਾ ਕੇ ਲੈਣੀ ਹੈ ਜਾਂ ਕਿਸ ਤਰ੍ਹਾਂ। ਕਹਿਣ ਦਾ ਭਾਵ ਇਹ ਹੈ ਕਿ ਜ਼ਿੰਦਗੀ ਬਹੁਤ ਜ਼ਿਆਦਾ ਦਿੱਕਤ ਭਰੀ ਰਹੀ ਹੈ ਮੇਰੀ। ਅਹਿਸਾਨ ਤਾਂ ਮੈਂ ਇਹਦਾ ਵੀ ਨਹੀਂ ਕਦੇ ਵੀ ਭੁਲਾ ਸਕਦਾ ਵੀ ਹਾਂ ਵੀ ਕਿਵੇਂ ਕਰਕੇ ਕਿਸ ਤਰ੍ਹਾਂ ਦਾ ਸੀ ਮੈਂ, ਕਿਤੇ ਕਿਸ ਤਰ੍ਹਾਂ ਦੀ ਜ਼ਿੰਦਗੀ ਦੇ ਵਿੱਚ ਮੇਰੇ ਆਉਣਾ। ਇੱਕ ਤਾਂ ਲਾ ਲਓ ਜਿੱਥੇ ਮੈਂ ਜਨਮ ਲਿਆ, ਜਿਹੜੇ ਮੇਰੇ ਭੈਣਾਂ ਨੇ, ਜਿਹੜੇ ਮੇਰੇ ਭਰਾ ਨੇ ਜਾਂ ਕਿਵੇਂ ਮਾਂ ਪਿਓ ਹੈ, ਉਹਨਾਂ ਕੋਲ ਤਾਂ ਮੈਂ ਜਨਮ ਹੀ ਲਿਆ, ਉਹਨਾਂ ਕੋਲ ਤਾਂ ਮੈਂ ਰਹਿਣਾ, ਉਹਨਾਂ ਨਾਲ ਤਾਂ ਮੇਰਾ ਪਹਿਲਾਂ ਦਾ ਮੋਹ ਪਿਆਰ ਹੈ ਜਿਵੇਂ ਵੀ ਹੈ। ਪਰ ਜਿਹੜੀ ਇੱਕ ਬੇਗਾਨੀ ਧੀ ਆਉਂਦੀ ਹੈ ਪਾਸੋਂ ਆ ਕੇ ਤੇ ਉਹਨੇ ਮੇਰੇ ਵਰਗੇ ਨਾਲ ਜ਼ਿੰਦਗੀ ਕੱਢਣੀ ਤੇ ਇਸ ਤਰ੍ਹਾਂ ਕਰਨਾ ਬਹੁਤ ਔਖਾ ਹੋ ਜਾਂਦਾ। ਤੇ ਚਲੋ ਕੋਸ਼ਿਸ਼ ਕਰਦਾ ਹੁਣ ਮੈਂ ਵੱਧ ਤੋਂ ਵੱਧ ਵੀ ਜਿੰਨਾ ਵੀ ਹੋ ਸਕੇ ਵੀ ਖੁਸ਼ ਰੱਖਾਂ, ਪਰ ਕਦੇ ਇਹੋ ਜਿਹਾ ਟਾਈਮ ਆ ਜਾਂਦਾ ਵੀ ਮੇਰੀ ਕੋਸ਼ਿਸ਼ ਕਰੀ ਵੀ ਵਿਅਰਥ ਵਗ ਜਾਂਦੀ ਹੈ ਤੇ ਨਹੀਂ ਉਹ ਖੁਸ਼ੀ ਦੇ ਸਕਦਾ ਮੈਂ।
ਚਲੋ ਜੋ ਵੀ ਹੈ, ਇਹਨਾਂ ਦੇ ਅੰਦਰ ਰੱਬ ਵਸਿਆ ਸੀ ਮੇਰਾ, ਇਹਨਾਂ ਨੇ ਘਰ ਬਣਾਇਆ। ਵਿਆਹ ਤੋਂ ਬਾਅਦ ਤਿੰਨ ਚਾਰ ਸਾਲ ਤੱਕ ਮੈਂ ਘਰੇ ਵਿਹਲਾ ਹੀ ਰਿਹਾ ਬਿਲਕੁਲ ਜਮਾਂ। ਕੋਈ ਕੰਮਕਾਰ ਨਹੀਂ ਸੀ ਮੇਰੇ ਕੋਲ, ਕੋਈ ਕੁਛ ਨਹੀਂ ਸੀ। ਅਤੇ ਪਹਿਲੀ ਵਾਰ ਮੈਂ ਮੋਟਰਾਂ ਦਾ ਕੰਮ ਵੀ ਕਰਦਾ, ਇਲੈਕਟ੍ਰੀਸ਼ਨ ਆ ਮੈਂ, ਅਤੇ ਕਰਦਾ ਸੀ, ਦੁਕਾਨ ਕਰੀ, ਉਦੋਂ ਕੋਈ ਕੰਮ ਨਹੀਂ ਸੀ। ਫਿਰ ਜਿਹੜੇ ਇਹਦੇ ਗਹਿਣੇ ਗੁਣੇ ਸੀ ਜਾਂ ਕਿਵੇਂ ਕੁਛ ਰੱਖ ਕੇ ਆਏ ਜਾ ਕੇ ਅਤੇ ਉਹਦੇ ਪੈਸੇ ਲਿਆ ਕੇ ਫਿਰ ਮੈਂ ਦੁਕਾਨ ਕਰੀ ਜੀ। ਦੁਕਾਨ ਚੱਲੀ ਇੱਕ ਸਾਲ ਤਾਂ ਬੰਦਾ ਸਹੀ ਮਿਲ ਗਿਆ, ਸਹੀ ਚੱਲੀ ਦੁਕਾਨ। ਦੂਜੇ ਤੀਜੇ ਸਾਲ ਮੇਰੇ ਤੋਂ ਕਿਰਾਇਆ ਵੀ ਨਹੀਂ ਭਰਿਆ ਗਿਆ ਜੀ। ਅਤੇ ਜਿਹੜੇ ਰੱਖੀਆਂ ਸੀ ਟੂਮਾਂ, ਗਹਿਣੇ ਰੱਖੇ ਸੀ, ਉਹ ਵੀ ਉੱਥੇ ਪਈਆਂ ਰਹਿ ਗਈਆਂ, ਦੁਕਾਨਦਾਰੀ ਮੇਰੀ ਫੇਲ ਹੋ ਗਈ ਜੀ। ਬਹੁਤ ਔਖਾ ਲੱਗਿਆ ਮਨ ਨੂੰ। ਫਿਰ ਇਹੋ ਜਿਹਾ ਦਿਨ ਟਾਈਮ ਆਇਆ ਕਿ ਮੇਰੇ ਤੋਂ ਕਿਰਾਇਆ ਵੀ ਨਹੀਂ ਭਰਿਆ ਗਿਆ। ਫਿਰ ਡੈਡੀ ਤੋਂ ਲਿਆ ਮੈਂ ਦੋ ਤਿੰਨ ਹਜ਼ਾਰ ਰੁਪਈਆ ਲਿਆ ਮੈਂ, ਕਿਰਾਇਆ ਕਲੀਅਰ ਕਰਕੇ ਅਤੇ ਜਦੋਂ ਮੈਂ ਸਮਾਨ ਆਪਦਾ ਫਿਟਿੰਗਾਂ ਫੁਟਿੰਗਾਂ ਚੱਕ ਕੇ ਘਰੇ ਲਿਆਂਦੀਆਂ, ਫਿਰ ਇਹ ਬਹੁਤ ਰੋਈ ਵੀ ਅੱਜ ਸਾਡਾ ਕੰਮ ਖੁੱਸ ਗਿਆ ਸਾਡੇ ਤੋਂ, ਵੀ ਅੱਜ ਸਾਡੇ ਕੋਲ ਕੰਮ ਨਹੀਂ ਹੈਗਾ। ਫਿਰ ਬਹੁਤ ਜ਼ਿਆਦਾ ਫਿਰ ਉਹੀ ਮਨ ਨੂੰ ਸਮਝਾਇਆ। ਫਿਰ ਕੀ ਕਰਿਆ, ਮੈਂ ਇੱਥੇ ਇਲੈਕਟ੍ਰੀਸ਼ਨ ਦੁਕਾਨ 'ਤੇ ਲੱਗ ਗਿਆ ਜੀ। ਉੱਥੇ ਚਾਰ ਪੰਜ ਸਾਲ ਉੱਥੇ ਲਾਏ। ਫਿਰ ਕੋਈ ਸਹੀ ਤਨਖਾਹ ਤਨਖੂਹ ਹੈ ਨਹੀਂ ਸੀ, ਟਾਈਮ ਪਾਸ ਹੁੰਦਾ ਨਹੀਂ ਸੀ। ਫਿਰ ਉੱਥੋਂ ਹੀ ਮੈਂ ਹਟ ਗਿਆ, ਨਹੀਂ ਸਹੀ ਰਿਹਾ। ਅਤੇ ਬਾਕੀ ਗੱਲ ਇੰਨੀ ਹੋ ਜਾਂਦੀ ਹੈ ਨਾ, ਜਿਹੜਾ ਬੰਦਾ ਤੁਰ ਫਿਰ ਨਾ ਸਕਦਾ ਹੋਵੇ, ਉਹ ਕੰਮ ਕਿੰਨਾ ਮਰਜ਼ੀ ਕਰਦਾ ਰਹੇ, ਕਦਰ ਵੀ ਘੱਟ ਪੈਂਦੀ ਹੈ ਜੀ, ਬਹੁਤ ਔਖਾ ਹੋ ਜਾਂਦਾ। ਫਿਰ ਉਸ ਤੋਂ ਬਾਅਦ ਮੈਂ ਵੀ ਯਾਨੀ ਕਿ ਮੂੰਗਫਲੀਆਂ ਦਾ ਕੰਮ ਸ਼ੁਰੂ ਕਰ ਲਿਆ ਜੀ। ਮੂੰਗਫਲੀ ਲਿਆਇਆ, ਮੈਨੂੰ ਕਿਹਾ ਵੀ ਮੈਂ ਚੱਲ ਮੂੰਗਫਲੀ ਦਾ ਕੰਮ ਕਰ ਲੈਣਾ ਵੀ ਲੋਹੜੀ ਆ ਰਹੀ ਹੈ। ਅਤੇ ਦੁਕਾਨ ਤੋਂ ਹਟਣ ਤੋਂ ਬਾਅਦ ਮੈਂ ਰਿਹਾ ਸਾਲ ਵਾਂਗੂ, ਫਿਰ ਮੈਂ ਵਿਹਲਾ ਰਿਹਾ ਜੀ। ਫਿਰ ਮੈਂ ਮੂੰਗਫਲੀਆਂ ਦਾ ਕੰਮ ਚਾਲੂ ਕਰ ਲਿਆ, ਮੂੰਗਫਲੀਆਂ ਲਾਈਆਂ ਅਤੇ ਉਹ ਲਾਉਂਦਾ ਰਿਹਾ, ਇੱਕ ਸਾਲ ਲਾਈਆਂ, ਦੂਜੇ ਸਾਲ ਵੀ ਲਾਈਆਂ ਲੋਹੜੀ 'ਤੇ। ਅਤੇ ਫਿਰ ਉਹ 'ਚ ਵੀ ਕੋਈ ਖਾਸ ਨਹੀਂ ਰਿਸਪੌਂਸ ਨਹੀਂ ਮਿਲਿਆ, ਵੀ ਇੰਨੀ ਕੋਈ ਬਚਤ ਵਾਲੀ ਗੱਲ ਨਹੀਂ ਸੀ। ਫਿਰ ਉਸ ਤੋਂ ਬਾਅਦ ਕੀ ਕਰਿਆ, ਫਿਰ ਅਸੀਂ ਜਿੱਥੇ ਹੁਣ ਅੱਡਾ ਲਾਉਂਦੇ ਹਾਂ, ਜਿੱਥੇ ਅਸੀਂ ਫਾਸਟ ਫੂਡ ਦਾ ਕੰਮ ਕਰਦੇ ਹਾਂ, ਉੱਥੇ ਅਸੀਂ ਅੱਡਾ ਲਾਇਆ। ਇਹ ਮਨਪ੍ਰੀਤ ਵੀ ਕਹਿੰਦੀ ਵੀ ਹੁਣ ਆਪਣਾ ਕੰਮ ਤਾਂ ਕਿਵੇਂ ਨਾ ਕਿਵੇਂ ਕਰਨਾ ਪਊਗਾ। ਅਸੀਂ ਅੱਗੇ ਚੱਕ ਕੇ ਇੱਕ ਛੋਟਾ ਜਿਹਾ ਫੱਟਾ ਰੱਖਿਆ, ਮਿਹਨਤ ਕਰਦੇ ਰਹੇ, ਕੰਮ ਕਰਵਾਉਂਦੀ ਰਹੀ ਨਾਲ। ਹੌਲੀ ਹੌਲੀ ਕਰਕੇ ਅਸੀਂ ਉਹਦੇ ਉੱਤੇ ਛੱਤ ਲਵਾ ਲਈ ਫਿਰ। ਅਤੇ ਹੁਣ ਅੱਡਾ ਉੱਥੇ ਹੈ, ਉੱਥੇ ਸਾਰਾ ਦਿਨ ਕੰਮ ਵੀ ਯਾਨੀ ਕਿ ਉੱਥੇ ਹੀ ਕਰਦੇ ਹਾਂ। ਅਤੇ ਇਹਨੇ ਵੀ ਯਾਨੀ ਕਿ ਘਰੋਂ ਕੰਮ ਤਿਆਰ ਕਰਾਉਣਾ, ਸਾਰਾ ਤਿਆਰ ਕਰਾ ਕੇ ਉੱਥੇ ਲਿਆਂਦੀ ਹੈ। ਘਰ ਦਾ ਕੰਮ ਵੀ ਹੋ ਜਾਂਦਾ ਅਤੇ ਬੱਚਿਆਂ ਦਾ, ਬੱਚਿਆਂ ਨੂੰ ਤਿਆਰ ਕਰਨਾ, ਸਕੂਲ ਭੇਜਣਾ, ਉਹ ਵੀ ਵਿੱਚ ਹੀ ਹੋ ਜਾਂਦਾ। ਵੀ ਯਾਨੀ ਕਿ ਜ਼ਿੰਦਗੀ ਸੰਘਰਸ਼ ਭਰੀ ਚੱਲ ਰਹੀ ਹੈ ਬਿਲਕੁਲ। ਮੈਂ ਵੀ ਯਾਨੀ ਕਿ ਇਹ ਨਹੀਂ ਕਹਿ ਸਕਦਾ ਵੀ ਮੈਂ ਬਹੁਤੇ ਕੋਈ ਸੁੱਖ ਦੇ ਰਿਹਾ ਜਾਂ ਕਿਵੇਂ ਕੁਛ ਹੈ, ਬਸ ਨਹੀਂ, ਕੰਮਾਂ ਕਾਰਾਂ 'ਚ ਹੀ ਇਸ ਤਰ੍ਹਾਂ ਹੀ ਟੱਪੀ ਜਾਂਦੀ ਸਾਰਾ ਦਿਨ।
ਚਲੋ ਵਾਹਿਗੁਰੂ ਨੇ ਜੋ ਜ਼ਿੰਦਗੀ ਦਾਤ ਬਖਸ਼ੀ ਹੈ, ਬਹੁਤ ਵਧੀਆ। ਚਲੋ ਆਪਦਾ ਕੰਮ ਕਰ ਰਹੇ ਹਾਂ, ਕਰਕੇ ਖਾ ਰਹੇ ਹਾਂ ਜੀ। ਮੇਰਾ ਸਾਥ ਦੇ ਰਹੀ ਹੈ ਤਾਂ ਮੈਂ ਕੰਮ ਕਰ ਰਿਹਾ, ਜੇ ਇਹ ਸਾਥ ਨਾ ਦੇਵੇ ਤਾਂ ਫਿਰ ਮੇਰੇ ਤੋਂ ਕੰਮ ਵੀ ਨਹੀਂ ਹੁੰਦਾ ਜੀ। ਵਾਹਿਗੁਰੂ ਤੰਦਰੁਸਤੀਆਂ ਬਖਸ਼ੇ ਨੂੰ। ਬਾਕੀ ਇਹਨਾਂ ਦਾ ਜਿੰਨਾ ਵੀ ਲਾ ਲਓ ਵੀ ਜਿਸ ਤਰ੍ਹਾਂ ਵੀ ਹੋਇਆ, ਮੈਨੂੰ ਅਹਿਸਾਨ ਨਹੀਂ ਦੇ ਸਕਦਾ ਮੈਂ ਇਹਨਾਂ ਦਾ, ਕਿੰਨਾ ਮਰਜ਼ੀ ਕੁਛ ਕਰ ਲਾਂ, ਠੀਕ ਹੈ ਜੀ, ਇਹਨਾਂ ਦਾ ਅਹਿਸਾਨ ਨਹੀਂ ਉਤਾਰ ਸਕਦਾ ਮੈਂ ਇਹਨਾਂ ਦਾ ਕਿ ਮੇਰੀ ਜ਼ਿੰਦਗੀ 'ਚ ਆਈ, ਜ਼ਿੰਦਗੀ ਬਣਾਈ। ਨਹੀਂ, ਮੇਰੇ ਵਰਗੇ ਨੂੰ ਕੌਣ ਪੁੱਛਦਾ ਹੁੰਦਾ ਜੀ? ਕੋਈ ਨਹੀਂ ਪੁੱਛਦਾ ਹੁੰਦਾ। ਅਗਲਾ ਕੋਈ ਨਾ ਕੋਈ ਕਦਰ ਪਾਵੇ, ਨਾ ਕੋਈ ਪੁੱਛੇ, ਨਾ ਕੁਛ। ਤੇ ਇਸ ਤਰ੍ਹਾਂ ਹੀ ਜ਼ਿੰਦਗੀ ਟੱਪਦੀ ਜਾਂਦੀ ਹੈ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ।